ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅੱਜ ਕੋਈ 1:15 ਵਜੇ ਦਾ ਟਾਈਮ ਸੀ, ਲੰਚ ਟਾਈਮ ਹੋਇਆ ਸੀ।
ਪੰਜਾਬੀ ਹੋ ਬਰਾਬਰ।
ਲੰਚ ਟਾਈਮ ਹੋਇਆ ਸੀ, ਉਸ ਸਮੇਂ ਉਹ ਵੀ ਸਾਡਾ ਸੁਖਬੀਰ ਸਿੰਘ ਨਾਂ ਦਾ ਕਰਮਚਾਰੀ ਆ, ਉਹ ਆਇਆ। ਉਹਦੇ ਨਾਲ ਦੋ ਅਣਜਾਣ ਵਿਅਕਤੀ ਸੀ, ਪਤਾ ਨਹੀਂ ਤੇ ਰਿਸ਼ਤੇਦਾਰ ਸੀ ਜਾਂ ਕੌਣ, ਉਹਦੇ ਬਾਰੇ ਨਹੀਂ ਦੱਸ ਸਕਦੇ। ਉਹਨੇ ਆਣ ਕੇ ਤੇ ਇਹਦੇ ਸ੍ਰੀ ਸਾਹਿਬਾਂ ਦੇ ਨਾਲ ਦੋ ਜਿਹੜੇ ਛੋਟਾ ਸ੍ਰੀ ਸਾਹਿਬ ਹੁੰਦਾ, ਉਹ ਵਾਰ ਕੀਤੇ ਜਿਹੜੇ ਸਿੱਧੇ ਦਿਲ ਤੇ ਲੱਗੇ ਆ।
ਅੱਛਾ ਜੀ।
ਫਿਰ ਅਸੀਂ ਇਹਨੂੰ ਤੁਰੰਤ ਹੀ ਇੱਥੇ ਹਸਪਤਾਲ ਲਿਆਂਦਾ ਸਾਰਾ। ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜੀ ਵਾਰ-ਵਾਰ ਫੋਨ ਕਰਕੇ ਪੁੱਛ ਰਹੇ ਸੀ। ਮੈਂ ਸਾਹਿਬ ਵੀ ਵੱਡੇ ਸਾਡੇ ਮੁੱਖ ਮੈਨੇਜਰ ਸੰਘੇੜਾ ਸਾਹਿਬ ਵੀ, ਭਗਵੰਤ ਸਿੰਘ ਜੀ ਇੱਥੇ ਪਹੁੰਚੇ ਹੋਏ ਸਨ, ਹੁਣੇ ਹੀ ਗਏ ਆ। ਹੁਣ ਇੱਥੇ ਪ੍ਰਸ਼ਾਸਨ ਆ ਗਿਆ, ਪਰ ਸਾਡੇ ਉਹ ਬੰਦੇ ਦੀ ਡੈਥ ਹੋ ਗਈ।
ਇੰਨਾ ਕੀ ਗੁੱਸਾ ਆ ਗਿਆ ਕਿ ਇੰਨਾ ਵੱਡਾ ਵਾਰ ਕੀਤਾ?
ਉਹ ਕੋਈ ਇਹਨਾਂ ਦਾ ਦੱਸਦੇ ਕੋਈ ਘਰੇਲੂ ਕੋਈ ਝਗੜਾ ਸੀ, ਪਰ ਇਹ ਬੰਦਾ ਤੇ ਬਹੁਤ ਭਲਾ ਮਾਨਸ ਹੈ, ਪਰ ਘਰੇਲੂ ਝਗੜਾ ਕਿਸ ਤਰ੍ਹਾਂ ਦਾ ਅਖਤਿਆਰ ਲੈ ਜੇ ਤੇ ਪਤਾ ਨਹੀਂ ਨਾ ਲੱਗਦਾ।
ਮੈਨੇਜਰ ਸਾਹਿਬ, ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸੀਗੇ ਜਿਹੜੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ, ਤੇ ਆਖਰ ਇੰਨਾ ਗੁੱਸਾ ਕਿਸ ਗੱਲ ਦਾ? ਕਿਉਂਕਿ ਠੰਡੇ ਹੋਣਾ ਚਾਹੀਦਾ ਜਦੋਂ ਆਪਾਂ ਇਸ ਲਾਈਨ ਤੇ ਤੁਰੇ ਹੁੰਦੇ ਹਾਂ, ਸੰਸਥਾ ਦੇ ਨਾਲ ਜੁੜੇ ਹੋਈਏ।
ਪਹਿਲਾਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਡੇ ਕੋਲ ਡਿਊਟੀ ਕਰਦਾ ਰਿਹਾ। ਕੁਝ ਸਮੇਂ ਮਹੀਨੇ ਤੋਂ ਹੀ ਉਹ ਬਦਲ ਕੇ ਉਹ ਧਰਮ ਪ੍ਰਚਾਰ 'ਚ ਗਿਆ ਸੀ, ਪਰ ਉਹ ਇਹ ਬੜੀ ਪਿਆਰ ਸੀ ਇਹਨਾਂ ਸਾਰਿਆਂ ਦਾ ਆਪਸ 'ਚ, ਕੋਈ ਗੱਲਬਾਤ ਨਹੀਂ। ਪਰ ਹੁਣ ਇਹ ਗੱਲ ਦਾ ਪਤਾ ਨਹੀਂ, ਉਹ ਜਦੋਂ ਹੁਣ ਮਿਲੇਗਾ ਸਾਨੂੰ, ਕੁਆਟਰਾਂ 'ਚ ਰਹਿੰਦਾ ਇੱਥੇ ਦਰਬਾਰ ਸਾਹਿਬ ਦੇ ਸੁਲਤਾਨਵਿੰਡ ਰੋਡ ਤੇ, ਉਹਨੂੰ ਅਸੀਂ ਮਿਲਣ ਜਾ ਰਹੇ ਹਾਂ। ਜਦੋਂ ਸਾਨੂੰ ਮਿਲਿਆ, ਅਸੀਂ ਪੁੱਛ ਕੇ ਆਪ ਜੀ ਨੂੰ ਦੱਸ ਸਕਦੇ ਹਾਂ ਵੀ ਕੀ ਗੱਲ ਕੀ ਹੈ।
ਕਾਰਵਾਈ ਕੀ ਕੀਤੀ ਗਈ ਸਰ, ਹੁਣ ਤੱਕ ਕਾਰਵਾਈ ਕੀ ਕੀਤੀ ਗਈ ਹੈ?
ਉਹ ਕੌਣ ਵਿਅਕਤੀ ਜਿਹੜੇ ਦੋ ਆਏ?
ਕਾਰਵਾਈ ਇੱਕ ਤੇ ਅਸੀਂ ਉਹਨੂੰ ਹੈੱਡ ਹਾਊਸ ਨੂੰ ਉਹਨੂੰ ਸਸਪੈਂਡ ਕਰਨ ਵਾਸਤੇ ਲਿਖ ਦਿੱਤਾ ਮੈਨ ਸਾਹਿਬ ਜੀ ਨੇ, ਤੇ ਦੂਸਰਾ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਦੇ ਦਿੱਤੀ, ਪੁਲਿਸ ਪਹੁੰਚ ਗਿਆ ਇੱਥੇ।
ਪੁਲਿਸ ਨੂੰ ਕਾਫੀ ਲੇਟ ਇਤਲਾਹ ਦਿੱਤੀ ਗਈ ਹੈ ਇਸ ਮਾਮਲੇ ਵਿੱਚ ਜੋ ਤੁਹਾਨੂੰ।
ਨਹੀਂ, ਇਤਲਾਹ ਤੇ ਅਸੀਂ 15-20 ਮਿੰਟ 'ਚ ਹੀ ਦੇ ਦਿੱਤੀ ਉਹਨਾਂ ਨੂੰ, ਪਰ ਉਹ ਕਾਫੀ ਦੇਰ ਦੇ ਆਏ ਹੋਏ, ਉਹਨੂੰ 40-45 ਮਿੰਟ ਹੋ ਗਏ ਆ। ਉਹਨਾਂ ਦੇ ਪਰਿਵਾਰਕ ਮੈਂਬਰ ਪਹੁੰਚੇ ਹੋਏ, ਉਹਨਾਂ ਕੋਲੋਂ ਬਿਆਨ ਲੈ ਰਹੇ, ਜਿਸ ਤਰ੍ਹਾਂ ਪ੍ਰਸ਼ਾਸਨ ਲੈਂਦਾ ਉਹ ਬਿਆਨ।
ਪਹਿਲਾਂ ਕੋਈ ਦੁਸ਼ਮਣੀ ਤੇ ਨਹੀਂ ਹੈਗੀ ਇਹਨਾਂ ਦੀ ਆਪਸ ਵਿੱਚ? ਕਹਿੰਦੇ ਰੰਜਿਸ਼
ਨਹੀਂ, ਸੁਣੀ ਨਹੀਂ, ਸੁਣੀ ਨਹੀਂ ਜੀ ਕਦੀ, ਕਾਫੀ ਦੇਰ ਤੋਂ।
ਨਾਲ ਆਏ ਜੀ, ਉਹ ਕੌਣ ਸੀਗੇ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਉਹ ਦੱਸਿਆ ਨਹੀਂ ਜਾ ਰਿਹਾ ਜੀ ਕੌਣ ਨੇ ਬੰਦੇ। ਹੁਣ ਸੀਸੀਟੀਵੀ ਸਾਰੀ ਫੁਟੇਜ ਆ ਗਈ ਹੋਈ ਆ, ਕਿਉਂਕਿ ਤੁਹਾਨੂੰ ਪਤਾ ਚੱਪੇ ਚੱਪੇ ਤੇ ਕੈਮਰੇ ਲੱਗੇ ਹੋਏ ਆ, ਤੇ ਕੈਮਰਾ ਸਾਰੀ ਆ ਗਈ। ਹੁਣ ਅਸੀਂ ਜਾ ਕੇ ਤੁਹਾਨੂੰ 10-15 ਮਿੰਟ ਬਾਅਦ ਦੱਸ ਸਕਦੇ ਹਾਂ।
ਮੈਨੇਜਰ ਸਾਹਿਬ, ਤੁਹਾਡੀ ਗੱਲ ਤੋਂ ਲੱਗਦਾ ਕਿ ਸਪੈਸ਼ਲ ਹਮਲਾ ਕਰਨ ਹੀ ਜਿਹੜੇ ਸੁਖਬੀਰ ਸਿੰਘ ਆਏ ਸੀ।
ਜਿਸ ਹਿਸਾਬ ਨਾਲ ਆਏ ਆ, ਜਿਸ ਟਾਈਮ ਨਾਲ ਆਏ ਆ, ਕਿਉਂਕਿ ਉਹ ਆਏ ਪੂਰੇ 1:15 ਵਜੇ ਨੂੰ, ਪਤਾ ਇਸ ਟਾਈਮ ਤੇ ਲੰਚ ਟਾਈਮ ਹੁੰਦਾ ਹੈ। ਬਾਕੀ ਮੁਲਾਜ਼ਮ ਤਕਰੀਬਨ ਬਾਹਰ ਚਲੇ ਜਾਂਦੇ ਰੋਟੀ ਖਾ ਕੇ, ਆਮ ਫਿਰਨ ਦੀ ਆਦਤ ਹੁੰਦੀ। ਪਰ ਇਹ ਮੁਲਾਜ਼ਮ ਕੋਈ ਸਾਡਾ ਇੱਕ ਤੇ ਇਹਦੀ ਰਿਟਾਇਰਮੈਂਟ 31 ਅਕਤੂਬਰ ਨੂੰ ਆ, ਤੇ ਥੋੜਾ ਬਜ਼ੁਰਗ ਹੋਣ ਕਰਕੇ ਬਾਹਰ ਨਹੀਂ ਜਾਂਦਾ। ਗਰਮੀ 'ਚ ਉੱਥੇ ਹੀ ਆਪਣੀ ਬ੍ਰਾਂਚ ਹੀ ਬੈਠਾ। ਸ਼ਾਇਦ ਉਹਨੂੰ ਪਤਾ ਵੀ ਇਸ ਟਾਈਮ ਤੇ ਇੱਥੇ ਹੁੰਦਾ।
ਹੁਣ ਕੀ ਕਾਰਵਾਈ ਕਰਵਾਈ ਜਾ ਰਹੀ ਹੈ ਜੀ SGPC ਵੱਲੋਂ, ਉਹ ਜਿਹੜਾ ਜਿਹਨੇ ਹਮਲਾ ਕੀਤਾ?
ਹੁਣ SGPC ਦੇ ਕਿਤੇ ਜੋ ਕਾਰਵਾਈ ਪ੍ਰਸ਼ਾਸਨ ਦੀ ਬਣੇਗੀ ਉਹ ਆਪਣਾ ਕਰਨਗੇ। ਸਾਡੇ ਵੱਲੋਂ ਤੁਹਾਨੂੰ ਪਹਿਲਾਂ ਡਿਸਮਿਸ ਕਰਨ ਵਾਸਤੇ ਮੈਂ ਸਾਹਿਬ ਜੀ ਨੇ ਭੇਜ ਦਿੱਤੀ ਹੈ।
ਜਿਹੜਾ ਕਕਾਰ ਧਾਰਨ ਕੀਤਾ ਸੀ, ਉਸ ਨੇ ਵਾਰ ਕੀਤਾ ਜਾਂ?
ਜੀ ਹਾਂ, ਜਿਹੜਾ ਕਕਾਰ ਧਾਰਨ ਉਹਨੇ ਕੀਤਾ ਸੀ ਉਹ ਥੋੜਾ ਆਮ ਨਾਲੋਂ ਥੋੜਾ ਲੰਮਾ ਪਾਉਂਦਾ ਵਾ ਉਹ ਮੁੰਡਾ।
ਉਮਰ ਕਿੰਨੀ ਹੈ ਉਹਦੀ?
ਤੇ ਉਮਰ ਉਹਦੀ ਕੋਈ 45 ਕੁ ਸਾਲ ਦੇ ਆ ਜੀ।
ਦਰਬਾਰ ਸਾਹਿਬ ਦੀ ਹੁਣ
ਸੁਖਬੀਰ ਸਿੰਘ ਦੀ ਡਿਊਟੀ ਜਿਹੜੀ ਉਹ ਧਰਮ ਪ੍ਰਚਾਰ ਕਮੇਟੀ ਸੀ, ਪਹਿਲਾਂ ਸੱਚਖੰਡ ਸੀ, ਇੱਥੇ ਬ੍ਰਾਂਚ ਇਹਨਾਂ ਦੀ ਬ੍ਰਾਂਚ ਦੇ ਵਿੱਚ ਸੀ, ਇਕੱਠੇ ਸੀ ਇਹ ਅੱਜ ਤੋਂ ਕੋਈ 6 ਮਹੀਨੇ ਪਹਿਲਾਂ। ਹੁਣ ਉਹਨਾਂ ਦੀ ਡਿਊਟੀ ਜਿਹੜੀ ਆ ਉਹ ਧਰਮ ਪ੍ਰਚਾਰ ਚ ਤਬਦੀਲ ਹੋਈ।
ਭਾਜੀ ਅੰਦਰ ਮੈਨੇਜਰ ਸਾਹਿਬ ਇੰਨੇ ਮੁਲਾਜ਼ਮ ਹੁੰਦੇ ਨੇ ਤੇ ਹਮਲਾ ਕਰਕੇ ਫਿਰ ਨਿਕਲ ਗਿਆ, ਕਿਤੇ ਨਾ ਕਿਤੇ ਜਿਵੇਂ ਗੱਲ ਕਰ ਰਹੇ ਕਿ ਮੁਲਾਜ਼ਮਾਂ ਵੱਲੋਂ ਹੀ ਭਜਾਇਆ ਗਿਆ ਉਸ ਨੂੰ।
ਨਹੀਂ, ਨਹੀਂ, ਇਹ ਨਹੀਂ ਜੀ, ਇਹ ਗੱਲ ਗਲਤ ਹੈ ਬਿਲਕੁਲ, ਕਿਉਂਕਿ ਲੰਚ ਟਾਈਮ ਹੋਇਆ, ਮੁਲਾਜ਼ਮ ਤੇ ਹੈ ਕੋਈ ਨਹੀਂ। ਇੱਕ ਦਫ਼ਤਰ ਮੈਂ ਬੈਠਾ ਹੋਇਆ ਹਾਂ, ਉਹ ਵੀ ਤੁਹਾਨੂੰ ਪਤਾ ਲੰਚ ਟਾਈਮ ਤੇ ਦਰਵਾਜ਼ਾ ਜਿਹਾ ਟੁੱਟਿਆ ਹੁੰਦਾ, ਤੇ ਜਦੋਂ ਰੌਲਾ ਬਾਹਰ ਸੁਣਿਆ ਉਦੋਂ ਮੈਂ ਭੱਜ ਕੇ ਬਾਹਰ ਆਇਆ, ਐਂਬੂਲੈਂਸ ਤੁਰੰਤ ਬੁਲਾਈ ਆ। ਮੇਰਾ ਹਾਲ ਅਸੀਂ ਅੱਧੇ ਘੰਟੇ ਦੇ ਵਿੱਚ ਇੱਥੇ ਆ ਗਏ ਹੋਏ ਆ। ਟ੍ਰੈਫਿਕ ਬੜੀ
ਆਪਣੇ ਬਾਰੇ ਤਾਂ ਬਿਲਕੁਲ ਨਹੀਂ।
ਆਪਸ
ਨਹੀਂ ਜੀ, ਨਹੀਂ ਜੀ, ਕੋਈ ਰਿਸ਼ਤੇਦਾਰੀ ਨਹੀਂ।
ਪਰਿਵਾਰਕ?
ਨਹੀਂ, ਪਰਿਵਾਰਕ ਵੀ ਨਹੀਂ, ਉਹ ਤਾਂ ਉਹ ਕੁਆਟਰਾਂ 'ਚ ਰਹਿੰਦਾ, ਇਹ ਇਹਦਾ ਪਿੰਡ ਖੈਰਾਬਾਦ ਆ।
ਮੈਂਡਰ ਸਾਹਿਬ, ਆਸਥਾ ਦੇ ਕੇਂਦਰ ਤੇ ਇਹ ਘਟਨਾ ਵਾਪਰੀ ਹੈ, ਸਿੱਖ ਸੰਗਤ ਉੱਥੇ ਸਤਿਕਾਰ ਮਾਣ ਨਾਲ ਪਹੁੰਚੀ, ਪਰ ਉੱਥੇ ਗੁੱਸਾ ਆਣਾ ਉਹ ਵੀ
ਨਹੀਂ, ਬਹੁਤ ਮਾੜੀ ਗੱਲ ਹੈ ਜੀ, ਗੁੱਸਾ ਨਹੀਂ ਲਿਆਉਣਾ ਚਾਹੀਦਾ। 2 ਮਿੰਟ ਦਾ ਗੁੱਸਾ ਸਾਰੀ ਜ਼ਿੰਦਗੀ ਬਰਬਾਦ, ਦੋ ਪਰਿਵਾਰ ਦੇ ਜਿਹੜੇ ਬਰਬਾਦ ਹੋ ਗਏ।
ਪਰਿਵਾਰ ਕਿੱਥੇ ਹੈ ਜੀ?
ਮ੍ਰਿਤਕ ਦਾ ਇੱਕੋ ਹੀ ਮੁੰਡਾ ਜੀ, ਉਹ ਇਸ ਵੇਲੇ ਇੰਗਲੈਂਡ ਦੇ ਵਿੱਚ ਆ। ਘਰ ਦੇ ਉਹਨਾਂ ਥੋੜ੍ਹੇ ਢਿੱਲੇ ਰਹਿੰਦੇ ਆ ਤੇ ਬਾਕੀ ਭਤੀਜਾ ਉਹਨਾਂ ਦਾ ਤੇ ਚਾਚਾ ਉਹਨਾਂ ਦਾ ਉਹ ਪਹੁੰਚ ਚੁੱਕੇ ਆ।
ਇਹ ਕਿੱਥੋਂ ਦੇ ਵਾਸੀ ਨੇ?
ਇਹ ਪਿੰਡ ਖੈਰਾਬਾਦ ਜੀ, ਗੁਰਦੁਆਰਾ ਪਲਾਹ ਸਾਹਿਬ ਦੇ ਲਾਗੇ।
ਠੀਕ ਹੈ, ਠੀਕ ਹੈ ਜੀ।